ਨਾਲੀ ਦੇ ਝਗੜੇ ਨੂੰ ਲੈ ਕੇ ਸ਼ਰੀਕੇਬਾਜ਼ੀ ਵਿੱਚ ਹੋਈ ਤਕਰਾਰਬਾਜ਼ੀ, ਇੱਕ ਧਿਰ ਨੇ ਗੇਟ ਤੇ ਇੱਟਾਂ ਮਾਰ ਕੇ ਤੋੜਿਆ ਗੇਟ। ਮਾਮਲਾ ਕਾਦੀਆਂ ਦੇ ਪਿੰਡ ਬਾਸਰਾਵਾਂ ਦਾ ਹੈ, ਜਿੱਥੇ ਕਿ ਪੀੜਤ ਜੋਗਿੰਦਰ ਸਿੰਘ ਅਤੇ ਉਸ ਦੀ ਨੂੰਹ ਕਮਲਜੀਤ ਕੌਰ ਨੇ ਦੱਸਿਆ ਕਿ ਪਿਛਲੀ ਸਰਕਾਰ ਦੀ ਪੰਚਾਇਤ ਵੱਲੋਂ ਸਾਡੇ ਘਰ ਦੇ ਨਾਲ ਲੱਗਦੀ ਨਾਲੀ ਉੱਤੇ ਇੱਟਾਂ ਲਗਾਈਆਂ ਸੀ। ਸਾਡੇ ਸ਼ਰੀਕੇ ਵਿੱਚੋਂ ਹੀ ਲੱਗਦੇ ਸਾਡੀ ਚਾਚੀ, ਜੋ ਕਿ ਮੌਜੂਦਾ ਪੰਚਾਇਤ ਮੈਂਬਰ ਹੈ, ਉਸਨੇ ਸਾਨੂੰ ਬਿਨਾਂ ਪੁੱਛੇ ਨਾਲੀ ਉੱਤੇ ਇੱਟਾਂ ਹਟਾ ਦਿੱਤੀਆਂ ਤੇ ਜਾਣਬੁੱਝ ਕੇ ਖੁੰਦਕਬਾਜ਼ੀ ਵਿੱਚ ਸਾਡੇ ਬੂਹੇ ਅੱਗੇ ਪਾਣੀ ਵੀ ਰੋੜ ਦਿੱਤਾ। ਜਦੋਂ ਉਹਨਾਂ ਨੂੰ ਅਸੀਂ ਅਜਿਹਾ ਕਰਨ ਤੋਂ ਰੋਕਿਆ ਤਾਂ ਉਹਨਾਂ ਦੇ ਬੇਟੇ ਵੱਲੋਂ ਸਾਡੇ ਗੇਟ ਨੂੰ ਇੱਟਾਂ ਮਾਰ ਕੇ ਤੋੜਿਆ ਗਿਆ ਅਤੇ ਬਾਪੂ ਦੀ ਕੁੱਟਮਾਰ ਵੀ ਕੀਤੀ ਗਈ ਅਤੇ ਮੇਰੇ ਨਾਲ ਵੀ ਬਦਸਲੂਕੀ ਕੀਤੀ ਗਈ, ਜਿਸ ਦੀ ਰਿਪੋਰਟ 112 ਨੰਬਰ ਤੇ ਕੀਤੀ ਗਈ। ਪੁਲਿਸ ਆਈ, ਪਰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉੱਥੇ ਹੀ ਗਵਾਂਢੀ ਨਿਸ਼ਾਨ ਸਿੰਘ ਨੇ ਕਿਹਾ ਕਿ ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਪਹਿਲਾਂ ਵੀ ਇਹਨਾਂ ਵੱਲੋਂ ਇਸ ਪਰਿਵਾਰ ਨਾਲ ਪੰਜ ਛੇ ਵਾਰੀ ਨਾਜਾਇਜ਼ ਕੀਤੀ ਗਈ, ਪਰ ਇਸ ਵਾਰ ਇਹਨਾਂ ਵੱਲੋਂ ਬਜ਼ੁਰਗ ਦੀ ਕੁੱਟਮਾਰ ਅਤੇ ਨੂੰਹ ਨਾਲ ਬਦਸਲੂਕੀ ਕੀਤੀ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਮਾਮਲੇ ਸੰਬੰਧੀ ਜਦ ਦੂਜੀ ਧਿਰ ਅਤੇ ਮੌਜੂਦਾ ਪੰਚਾਇਤ ਮੈਂਬਰ ਪਰਮਜੀਤ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਪਰਿਵਾਰ ਵੱਲੋਂ ਜਾਣਬੁੱਝ ਕੇ ਕੂੜਾ ਸਾਡੇ ਵੱਡੇ ਬੇਟੇ ਦੇ ਬੂਹੇ ਅੱਗੇ ਲਾ ਦਿੱਤਾ ਜਾਂਦਾ ਸੀ। ਅਸੀਂ ਜਦੋਂ ਉਹਨਾਂ ਨੂੰ ਰੋਕਿਆ ਤਾਂ ਇਹਨਾਂ ਵੱਲੋਂ ਪਹਿਲਾਂ ਮੇਰੇ ਬੇਟੇ ਉੱਤੇ ਹਮਲਾ ਕੀਤਾ ਗਿਆ ਅਤੇ ਗੁੱਸੇ ਵਿੱਚ ਆ ਕੇ ਫਿਰ ਮੇਰੇ ਬੇਟੇ ਵੱਲੋਂ ਇਹਨਾਂ ਦੇ ਗੇਟ ਨੂੰ ਤੋੜਿਆ ਗਿਆ ਸੀ। ਉਹਨਾਂ ਕਿਹਾ ਕਿ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਸ ਸੰਬੰਧੀ ਪਿੰਡ ਦੇ ਮੌਜੂਦਾ ਸਰਪੰਚ ਸਤਨਾਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਦੋਨਾਂ ਪਾਰਟੀਆਂ ਨਾਲ ਬਿਠਾ ਕੇ ਸਮਝੌਤੇ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੋਗਿੰਦਰ ਸਿੰਘ। ਕੱਲ੍ਹ ਅਸੀਂ ਇੱਥੇ ਘਰ ਬੈਠੇ ਹਾਂ ਤੇ ਇਹ ਆ ਗਿਆ, ਗਾਲਾਂ ਕੱਢਦਾ ਸੀ, ਨਾਲ ਮੱਥੇ ਮਾਰੇ ਨੇ, ਨਾਲੇ ਮੇਰੇ ਹੱਥੀਂ ਪੈ ਗਿਆ। ਬਾਅਦ 'ਚ ਮੇਰੀ ਨੂੰਹ ਨਿਕਲੀ ਤੇ ਉਹਦੇ ਵੀ ਹੱਥੀਂ ਪੈ ਗਿਆ। ਅਸੀਂ ਫਿਰ ਦੌੜ ਗਏ, ਫਿਰ ਮੈਨੂੰ ਇਹਨਾਂ ਕਿਤੇ ਅੰਦਰ ਕਰ ਲਿਆ। ਗੱਲ ਇਹ ਹੋਈ ਆ, ਪਾਣੀ ਤੋਂ ਨਾਲੀ ਦਾ ਗੱਲ ਜੀ। ਮਿੱਟੀ ਪਈ ਤੇ ਸਾਰਾ ਚੁੱਕੀ ਲੱਭੀ, ਬਾਹਰ ਵੇਖ ਲਓ ਤੁਸੀਂ। ਸਾਫ਼ ਹੋਣਾ ਚਾਹੀਦਾ ਸਾਡਾ ਕੋਈ।
ਕਮਲਜੀਤ ਕੌਰ। ਗੱਲ ਮਸਲਾ ਕੋਈ ਨਹੀਂ ਹੈ, ਚਾਚੇ ਦਾ ਪੁੱਤ ਆ ਜਗਦੀਪ ਸਿੰਘ। ਸਾਡੀ ਨਾਲੀ ਤੋਂ ਗੱਲ ਹੁੰਦੀ ਸੀ। ਪਹਿਲੀ ਪੰਚਾਇਤ ਤੇ ਅਸੀਂ ਨਾਲੀ ਆਪਣੀ ਤੇ ਇੱਟਾਂ ਲਾਈਆਂ ਹੋਈਆਂ ਸੀ। ਉਹ ਜਦੋਂ ਇਹਦੀ ਪੰਚਾਇਤ ਚ ਬਣੇ ਆ, ਨਵੀਂ ਪੰਚਾਇਤ ਬਣੀ ਆ ਤੇ ਮੈਂਬਰ ਬਣੀ ਆ ਜਗਦੀਪ ਦੀ ਮੰਮੀ ਵਿੱਚ ਪਰਮਜੀਤ ਕੌਰ, ਤੇ ਉਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਸਾਡੀ ਨਾਲੀ ਵੀ ਪੁੱਟ ਦਿੱਤੀ ਹੈ ਤੇ ਧੱਕੇ ਨਾਲ ਸਾਡਾ ਪਾਣੀ ਨਾਲੀ ਵਿੱਚ ਸੁੱਟਦੇ ਨੇ। ਤੇ ਸੁੱਟਣ ਤੋਂ ਬਾਅਦ ਅਸੀਂ ਉਹਨਾਂ ਨੂੰ ਬਸ ਰੋਕਿਆ ਹੀ ਹੈ ਤੇ ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ। ਤੇ ਮੇਰੇ ਬਾਪੂ ਜੀ ਨੂੰ ਧੱਕਾ ਦੇ ਕੇ ਸੁੱਟਿਆ, ਕੱਪੜੇ ਪਾੜੇ ਉਹਨਾਂ ਤੇ। ਜਦ ਮੈਂ ਗਾਂਹ ਹੋਈ ਹਾਂ ਤੇ ਮੇਰੇ ਹੱਥੋਂ ਪਾਈ ਹੋ ਗਏ ਨੇ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਕਿਹਨੇ ਪਾਇਆ?
ਜਗਦੀਪ ਸਿੰਘ ਮੁੰਡਾ, ਪਰਮਜੀਤ ਕੌਰ।
ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਘਰ 'ਚ ਤੇ ਪੁਲਿਸ 4 ਵਜੇ ਦਾ ਟਾਈਮ ਦੇ ਗਈ ਹੈ 112 ਨੰਬਰ ਤੇ ਅਸੀਂ ਕਾਲ ਕੀਤੀ ਸੀ ਤੇ ਉਹ ਆਏ, ਟਾਈਮ ਦੇ ਗਏ ਨੇ ਤੇ ਅੱਗੇ ਕੋਈ ਕਾਰਵਾਈ ਨਹੀਂ ਅਜੇ। ਤੇ ਥਾਣੇ ਵਾਲੇ ਵੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ ਤੇ ਪੰਚਾਇਤ ਜਿਹੜੀ ਉਹਨਾਂ ਨੂੰ ਵੀ ਸੱਦਿਆ ਆ, ਪੰਚਾਇਤ ਵੀ ਨਹੀਂ ਸਾਡੀ ਸੁਣਵਾਈ ਕਰਦੀ, ਨਾ ਪਹਿਲਾਂ ਕੀਤੀ ਨਾ ਹੁਣ, ਨਾ ਹੁਣ ਅੱਜ ਤੱਕ ਪਹੁੰਚੀ ਹੈ। ਇੱਥੇ 12 ਵਜੇ ਦੀ ਗੱਲ ਹੋਈ ਹੈ, ਸ਼ਾਮ ਦੇ 5 ਵਜੇ ਗਏ ਤੱਕ ਪਹੁੰਚੀ ਨਹੀਂ ਹੈਗੀ ਪੰਚਾਇਤ।
ਮੰਗ ਕੀ ਹੈ?
ਮੰਗ ਸਾਨੂੰ ਮਤਲਬ ਕਿ ਇਨਸਾਫ ਚਾਹੀਦਾ ਇਹਨਾਂ ਦੇ ਕੋਲ।
ਉਹ ਤੁਹਾਡਾ ਹਸਬੈਂਡ ਕਿੱਥੇ ਘਰ ਵਾਲਾ?
ਹਸਬੰਡ ਮੇਰੇ ਬਾਹਰ ਨੇ ਤੇ ਮੇਰੇ ਮੰਮੀ ਜੀ, ਇਹਨਾਂ ਕੋਲ ਤੇ ਉੱਠਿਆ ਨਹੀਂ ਜਾਂਦਾ, ਸਰੀਰ ਇਹਨਾਂ ਦਾ ਕੰਮ ਦਾ ਆ, ਇਹ ਬਜ਼ੁਰਗ ਨੇ ਤੇ ਇਹ ਮੇਰੇ ਮਤਲਬ ਕਿ ਡੈਡੀ ਜੀ ਵੀ ਇੰਨੇ ਕਾਬਲ ਦੇ ਨਹੀਂ ਹੈਗੇ। ਇਹ ਸਾਡੇ ਨਾਲ ਧੱਕਾ ਕਰਦੇ ਪਏ ਨੇ, ਬਸ ਮੈਨੂੰ ਇੱਥੇ ਖਲੋਣ ਨਹੀਂ ਦਿੰਦੇ ਹੈਗੇ। ਹਾਂਜੀ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਮੈਂ ਨਿਸ਼ਾਨ ਸਿੰਘ, ਇਹ ਗੁਆਂਢ ਲਾਗੇ ਘਰ, ਤੇ ਮੈਂ ਦਫ਼ਤਰ ਗਿਆ, ਮੈਨੂੰ ਫੋਨ ਆਇਆ ਵੀ ਸਾਡੇ ਇੱਟਾਂ ਵੱਟੇ ਮਾਰਨ ਡਿਆ ਜਗਦੀਪ ਸਿੰਘ, ਦਰਸ਼ਨ ਸਿੰਘ ਦਾ ਮੁੰਡਾ, ਨਾਲ ਪਰਮਜੀਤ, ਤੇ ਸਾਡੇ ਪੇਟ ਤੋਂ ਤਾਂ ਹੋ ਗਏ ਫਲਾਣ ਦੇ। ਫਿਰ ਮੈਨੂੰ ਆਇਆ ਉਦੋਂ ਉਹਨਾਂ ਪੁਲਿਸ ਨੇ ਫੋਨ ਕੀਤਾ, ਪੁਲਿਸ ਵੀ ਆਈ ਉਦੋਂ, ਟਾਈਮ ਦੇ ਗਈ। ਉਹ ਟਾਈਮ ਇਹ ਘਰੋਂ ਭੱਜ ਗਏ ਜਦੋਂ ਆਏ। ਉਹ ਬਾਅਦ ਚ ਜੋ ਪੁਲਿਸ ਚਲ ਗਈ, ਪੀ ਕੇ ਫੇਰ ਆ ਗਿਆ, ਫੇਰ ਵੱਟੇ, ਫਿਰ 4 ਵਜੇ ਫਿਰ ਫੋਨ ਕਰ, ਸਾਡੇ ਵੱਟੇ ਬੂਹਾ ਤੋੜਨ ਡਏ ਆ। ਫਿਰ ਤੇਰੇ ਜੋਗਿੰਦਰ ਸਿੰਘ ਦੇ ਹੱਥੀਂ ਪਏ, ਉਹਦੇ ਕੱਪੜੇ ਕੁਪੜੇ ਪਾੜੇ ਤੇ ਉਹਦੀ ਨੂੰਹ ਗਾਂਹ ਹੋਈ ਤੇ ਨੂੰਹ ਦੇ ਵੀ ਹੱਥੀਂ ਪੈ ਗਿਆ। ਇਹ ਬਹੁਤ ਧੱਕਾ ਕਰਨ ਡਿਆ ਵਾ। ਇਹ ਜਿਹੜੇ ਬਜ਼ੁਰਗ ਨੇ ਤੇ ਉਹਦਾ ਇੱਕ ਹਸਬੈਂਡ ਜਿਹੜਾ ਬਾਹਰ ਹੈ, ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਇਹਨਾਂ ਤੇ ਅੱਗੇ ਵੀ ਪੰਜ ਛੇ ਵਾਰੀ ਇਹਨਾਂ ਨੇ ਇੱਦਾਂ ਕੀਤਾ ਵਾ, ਥਾਣੇ ਜਾ ਕੇ ਮਾਫੀ ਮੰਗ ਕੇ ਆਉਂਦੇ ਰਹੇ ਆ। ਪੰਜ ਛੇ ਰਿਪੋਰਟਾਂ ਹੋਈਆਂ ਪਹਿਲਾਂ ਤੇ।
ਪਰਮਜੀਤ ਕੌਰ। ਸਾਰੇ ਇਹਨਾਂ ਝਾੜੂ ਮਾਰ ਕੇ ਤੇ ਉਹ ਵੱਡੇ ਬੇਟੇ ਦੇ ਬੂਹੇ ਅੱਗੇ ਲਾਉਂਦੇ ਸੀ।
ਜੀ।
ਤੇ ਉਹ ਨਾਲੇ ਉਹਦੀ ਵੱਡੀ ਨੂੰਹ ਜਿਹੜੀ ਉਹ ਇੱਕੋ ਹੀ ਵੱਡੇ ਦੀ, ਉਹ ਗਾਲਾਂ ਕੱਢਦੀ ਸੀ। ਮੈਂ ਘਰ ਨਹੀਂ ਸੀ, ਮੈਂ ਬਿਮਾਰ ਸੀ, ਮੈਂ ਉਹਦੇ ਰਵੀ ਦੇ ਸੀ। ਲੈ ਫਾਈਲ ਵੀ ਦਈ ਮੇਰੀ।
ਠੀਕ ਹੈ।
ਤੇ ਸਰ ਇਹਨੇ ਕੀ ਕੀਤਾ, ਇਹਨੇ ਇਹ ਜਿਹੜਾ ਬਾਪੂ ਹੈ ਨਾ, ਇਹਨੂੰ ਉਹਨਾਂ ਦੇ ਘਰ ਜਾ ਵੜਿਆ ਉਹਨਾਂ ਦੇ। ਮੇਰੀ ਨੂੰਹ ਨੂੰ ਵੀ ਉਹਨੂੰ ਹੱਥੋਂ ਪਾਈ ਹੋਇਆ ਉਹਦੀ ਜਾ ਕੋਈ ਬੱਚੇ ਨਿੱਕੇ ਨਿੱਕੇ ਛੋਟੇ ਨੇ ਉਹਦੇ, ਉਹਨਾਂ ਨੂੰ ਇਹਨੂੰ ਕੀਤਾ ਸੀ ਹੱਥੋਂ ਪਾਈ ਕਰਕੇ। ਉਹ ਬੱਚਾ ਮੇਰਾ ਬੰਬੇ ਰਹਿੰਦਾ। ਜਦੋਂ ਸਾਡੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਉਹਨੇ ਫੋਟੋ ਵੇਖੀ ਹੈ, ਅਜੇ 15 ਦਿਨ ਉਹਨੂੰ ਗਏ ਨੂੰ ਹੋਇਆ।
ਜੀ।
ਤੇ ਉਹ ਬੰਬਿਓਂ ਆਇਆ ਕੱਲ੍ਹ ਰਾਤ, ਅੱਜ ਰਾਤ ਸਵੇਰੇ ਉਹਨੇ ਆਪਣੇ ਤਾਏ ਨੂੰ ਆਪਣੇ ਬੂਹੇ 'ਚ ਪੁੱਛਿਆ ਵੀ ਤਾਇਆ, ਆਹ ਕਿਹੜੀ ਕਰਤੂਤ ਤੂੰ ਕੀਤੀ ਆ ਤੇ ਤੂੰ ਮੇਰੇ ਘਰ ਤੁਰ ਪਿਆ ਮਗਰੋਂ ਬੱਚਿਆਂ ਦੀ, ਤੇ ਤੁਹਾਂ ਇਹਨਾਂ ਦੀ ਜ਼ਿੰਮੇਵਾਰੀ ਚੁੱਕਣੀ ਹੋਏ ਮਗਰੋਂ। ਇਹ ਪੈਂਦਾ ਹੀ ਅੱਗੋਂ ਐਡੀ ਗਾਲ ਕੱਢ ਕੇ ਤੇ ਉਹਦੇ ਹੱਥੀਂ ਪੈ ਗਿਆ। ਅੱਗੋਂ ਵੀ ਪੈ ਗਿਆ, ਨੂੰਹ ਪਈ ਹੈ ਤੇ ਉਹਨੂੰ ਵੱਟੇ ਮਾਰੇ, ਉਹਦਾ ਸਿਰ ਪੱਟਾ ਸੀ।
ਉਹਨਾਂ ਦਾ ਗੇਟ ਕਿਹਨੇ ਤੋੜਿਆ?
ਉਹਨੇ ਤੋੜਿਆ ਫਿਰ। ਜਦੋਂ ਇਹਨਾਂ ਪਹਿਲੋਂ ਵੱਟੇ ਚਲਾਤੇ ਨਾ, ਫਿਰ ਉਹਨੇ ਮਾਰੇ।
ਇਹ ਕੀ ਲੱਗਦੇ ਕਿ ਸ਼ਰੀਕੇ ਚ?
ਇਹ ਜੇਠ ਆ, ਸੱਕਾ ਜੇਠ, ਸੱਕਾ ਜੇਠ, ਘਰ ਦਾ ਥਾਂ ਵੀ ਇਹਦੇ ਕੋਲ ਜਿਹਾ ਸਾਰਾ ਹੀ। ਅਸੀਂ ਕੱਖ ਨਹੀਂ ਲਿਆ ਘਰੋਂ।
ਜਿੱਦਾਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ ਬੱਚੇ ਦੇ ਖਿਲਾਫ, ਕੀ ਮੰਗ ਕਰਦੇ ਤੁਸੀਂ?
ਹਾਂ। ਹਾਂ। ਅਸੀਂ ਮੰਗ ਕਰਨੇ ਸਾਡਾ ਇਨਸਾਫ ਹੋਣਾ ਚਾਹੀਦਾ। ਸਾਡੀਆਂ 6 ਮਹੀਨਿਆਂ ਤੋਂ ਚੌਥੀ ਵਾਰੀ ਸਾਡੇ ਤੇ ਇਹਨਾਂ ਦਰਖਾਸਤ ਦੇ ਦਿੱਤੀ ਜੀ, ਚੌਥੀ ਵਾਰੀ। ਅਸੀਂ ਕੁਝ ਨਹੀਂ ਕੀਤਾ, ਹਾਰ ਕੇ ਅੱਕ ਕੇ ਅਸੀਂ ਅੱਜ ਦਰਖਾਸਤ ਦਿੱਤੀ, ਨਹੀਂ ਤਾਂ ਅਸੀਂ ਨਹੀਂ ਦਿੱਤੀ ਉਦੋਂ। ਅਸੀਂ ਸ਼ਰਮ 'ਚ ਹੀ ਮਰਨੇ ਵੀ ਕੀ। ਜਿਹੜੀ ਇਹਦੀ ਨੂੰਹ ਹੈ ਨਾ, ਨੂੰਹ ਇਹਦੀ ਬਹੁਤ ਗੰਦੀ ਹੈ। ਉਹਨੇ ਇਹ ਕੰਮ ਆਣ ਕੇ ਚੁੱਕਿਆ, ਉਹ ਆਪ ਨਹੀਂ ਕਰਦੇ ਕੋਈ ਜੀ, ਇਹ ਨੂੰਹ ਕਰਾਉਂਦੀ ਹੈ ਜੋ ਕਰਾਉਂਦੀ ਹੈ ਜੀ।
ਸਤਨਾਮ ਸਿੰਘ। ਖੈਰ ਜੀ, ਕਾਫੀ ਟਾਈਮ ਦਾ ਝਗੜਾ ਚੱਲਦਾ ਫਰਵਰੀ ਮਹੀਨੇ ਦਾ। ਅਸੀਂ ਪਹਿਲਾਂ ਹੀ ਬੈਠ ਕੇ ਸਮਝਾਇਆ ਸੀ, ਨਹੀਂ ਸਮਝਿਆ। ਤੇ ਹੁਣ ਵੀ ਦੋ ਤਿੰਨ ਵਾਰੀ ਮੈਨੂੰ ਕਹਿ ਚੁੱਕਿਆ ਵੀ ਆਪਣਾ ਸਫਾਈ ਕਰ ਲਓ, ਮੇਰੇ ਆਖੇ ਵੀ ਨਹੀਂ ਲੱਗਦਾ ਉਹ। ਤੇ ਅੱਜ ਵੀ ਤੇ ਸਹੀ ਤਰੀਕੇ ਨਾਲ ਮੈਨੂੰ ਨਹੀਂ ਬੋਲਿਆ। ਮੈਨੂੰ ਨਹੀਂ ਬੋਲਿਆ ਤੇ ਇਹਨਾਂ ਨੇ ਕੀ ਬੋਲਿਆ ਹੋਏਗਾ?
ਮਸਲਾ ਮੁਕਾਓਗੇ ਦੋਨਾਂ ਪਾਰਟੀਆਂ ਬਿਠਾ ਕੇ?
ਫੈਸਲਾ ਦੋਵਾਂ ਨੂੰ ਬਿਠਾ ਕੇ।